ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਤੁਹਾਨੂੰ ਵੀਡੀਓ ਦਿਖਾਵਾਂਗੇ ਪਿੰਡ ਸਾਹੋਕੇ। ਇਹ ਪਿੰਡ ਮੋਗੇ ਜ਼ਿਲ੍ਹੇ ਦਾ, ਇਹਨੂੰ ਤਹਿਸੀਲ ਬਾਘਾ ਪੁਰਾਣਾ ਪੈਂਦੀ ਹੈ। ਨੇੜੇ ਇਹ ਬਰਗਾੜੀ ਦੇ ਰਹਿ ਗਿਆ, ਵੈਸੇ ਇਹਦੇ ਨੇੜ ਦਾ ਪਿੰਡ ਮੱਲਕੇ ਵੀ ਹੈ। ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਹਾਂ ਦੋਸਤੋ, ਬਾਈ ਵਪਾਰ ਦਾ ਕੰਮ ਕਰਦਾ ਤੇ ਮੇਰੀ ਇਹ ਪਹਿਲੀ ਵੀਡੀਓ ਹੈ, ਜਾਂ ਇਹ ਕਹਿ ਲਓ ਵੀ ਪਹਿਲੀ ਵਾਰ ਸਬੱਬ ਬਣਿਆ ਵੀ ਇਸ ਵੀਰ ਕੋਲੋਂ ਆਪਾਂ ਤੁਹਾਨੂੰ ਵੀਡੀਓ ਦਿਖਾਈਏ। ਪਸ਼ੂ ਇਹਨਾਂ ਕੋਲ ਰੂਟੀਨ ਚ ਆਉਂਦੇ ਆ। ਗੱਲਾਂ ਬਾਤਾਂ ਜਦੋਂ ਆਪਾਂ ਕਿਸੇ ਵੀ ਭਰਾ ਨਾਲ ਆ ਕੇ ਫਾਰਮਲ ਤੌਰ ਤੇ ਕਰਦੇ ਆ ਤਾਂ ਉਹਨਾਂ 'ਚ ਇਹ ਪਤਾ ਲੱਗਾ ਵੀ ਬਾਈ ਕੋਲ ਵੀ ਵਿਕਰੀ ਵਾਲੇ ਪਸ਼ੂ ਬਹੁਤ ਆਉਂਦੇ ਆ ਤੇ ਬਹੁਤੇ ਵਪਾਰੀ ਵੀਰ, ਬਹੁਤ ਸਾਰੇ ਭਰਾ ਇੱਥੋਂ ਪਸ਼ੂ ਲਿਜਾਂਦੇ ਆ, ਜਿਨ੍ਹਾਂ ਕੋਲ ਅੱਗੇ ਜਾ ਕੇ ਜਦੋਂ ਤਿਆਰ ਹੁੰਦੇ ਆ ਪਸ਼ੂ ਫਿਰ ਤੁਹਾਡੇ ਸਾਹਮਣੇ ਵੀਡੀਓ ਵੀ ਆ ਜਾਂਦੀ ਹੈ ਜਾਂ ਮੰਡੀਆਂ ਦੇ ਜ਼ਰੀਏ ਉਹ ਪਸ਼ੂ ਵਿਕਦੇ ਆ। ਅੱਜ ਦੀ ਵੀਡੀਓ 'ਚ ਪੰਜ ਨਗ ਦਿਖਾਊਂਗਾ, ਪਰ ਸ਼ੁਰੂਆਤ ਜਰਸੀ ਤੋਂ ਕਰਾਂਗੇ। ਬੇਨਤੀ ਹਰੇਕ ਵੀਡੀਓ 'ਚ ਹੀ ਹੁੰਦੀ ਹੈ ਵੀ ਜਿਹੜਾ ਨਗ ਖਰੀਦਣਾ, ਜਿਹੜਾ ਪਸ਼ੂ ਖਰੀਦਣਾ, ਤੁਸੀਂ ਸਾਹ ਵਾਲੀ ਚੀਜ਼ ਖਰੀਦਣ ਲੱਗੇ ਹੋ, ਮਾਲਕ ਦੇ ਘਰੇ ਤਸੱਲੀ ਕਰ ਲਿਆ ਕਰੋ। ਜਦੋਂ ਤੁਸੀਂ ਖਰੀਦ ਕੇ ਆਪਦੇ ਕਿੱਲੇ ਦੇ ਉੱਤੇ ਲੈ ਜਾਂਦੇ ਹੋ ਤਾਂ ਫਿਰ ਤੁਹਾਡੀ ਕਿਸਮਤ ਕੰਮ ਕਰਦੀ ਹੈ ਵੀ ਉਹ ਪਸ਼ੂ ਕਿੱਦਾਂ ਰਿਜ਼ਲਟ ਤੁਹਾਨੂੰ ਦਿੰਦਾ। ਆਓ ਮਿਲੀਏ ਬਾਈ ਨੂੰ ਤੇ ਕਰਦੇ ਹਾਂ ਗੱਲਬਾਤ ਜਰਸੀ ਵੈੜ ਬਾਰੇ ਪਹਿਲਾਂ। ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਦੱਸ ਦਿਓ ਬਾਈ ਆਪਣਾ।
ਨਾਮ ਵੀਰੇ ਰਾਜੂ ਆ।
ਰਾਜੂ ਬਾਈ, ਵਪਾਰ ਕਰਦਿਆਂ ਨੂੰ ਕਿੰਨਾ ਚਿਰ ਹੋ ਗਿਆ?
ਆਪਾਂ ਨੂੰ ਹੋ ਗਿਆ ਵੀਰੇ ਚੌਦਾਂ ਪੰਦਰਾਂ ਸਾਲ।
ਚੌਦਾਂ ਪੰਦਰਾਂ ਸਾਲ।
ਹਾਂਜੀ ਵੀਰੇ।
ਆਪਣਾ ਸਬੱਬ ਅੱਜ ਪਹਿਲੀ ਵਾਰ ਬਣਿਆ ਵੀਡੀਓ ਬਣਾਉਣ ਦਾ, ਹਨਾ?
ਅੱਗੇ ਵੀਰੇ ਤੈਨੂੰ ਲਾਇਆ ਦੋ ਚਾਰ ਵਾਰੀ ਫੋਨ, ਤੇਰੇ ਕੋਲ ਵੀ ਟਾਈਮ ਨਹੀਂ ਹੁੰਦਾ, ਉਦੋਂ ਨੂੰ ਗਾਵਾਂ ਵਿਕ ਜਾਂਦੀਆਂ ਇੱਕ ਮੰਡੀ ਦੇ ਕਾਰਨ।
ਦਿੱਕਤ ਆ ਜਾਂਦੀ ਕਿ। ਠੀਕ ਹੈ। ਅੱਛਾ ਬਾਈ, ਗਾਵਾਂ ਹੀ ਲਾਉਣੇ ਆ ਕਿ ਮੱਝ ਵੀ ਆ ਜਾਂਦੀ ਹੈ?
ਨਹੀਂ, ਮੱਝਾਂ ਵੀ ਲੈ ਲੈਂਦੇ ਵੀਰੇ।
ਮੱਝਾਂ ਵੀ ਲੈ ਲੈਂਦੇ।
ਹਾਂਜੀ, ਹਰ ਟਾਈਮ ਹੁੰਦੀਆਂ ਵੀਰੇ ਗਾਵਾਂ, ਪੰਜ ਸੱਤ ਹਰ ਟਾਈਮ ਹੁੰਦੀਆਂ।
ਗਾਵਾਂ ਹਰ ਟਾਈਮ ਹੀ ਹੁੰਦੀਆਂ? ਠੀਕ ਹੈ, ਮਤਲਬ ਆਪਾਂ ਇਸ ਟਾਈਮ ਪੂਰਾ ਵਪਾਰ ਦਾ ਹੀ ਮੇਨ ਬਿਜ਼ਨਸ ਆਪਣਾ ਵਪਾਰ ਹੀ ਹੈ ਇਸ ਟਾਈਮ।
ਵਪਾਰ ਦਾ ਹੀ ਹੈ ਬਾਈ ਜੀ।
ਠੀਕ ਹੈ। ਜਰਸੀ ਬਾਰੇ ਆਪਾਂ ਡਿਟੇਲ ਪਹਿਲਾਂ ਦੱਸਾਂਗੇ ਬਾਈ।
ਹਾਂਜੀ, ਇਹ ਪਹਿਲਾ ਸੂਆ ਬਾਈ ਜੀ, ਇਹ ਦੋ ਦੰਦ ਆ ਜੀ, ਇਹਦੇ ਪੰਦਰਾਂ ਦਿਨ ਬਾਕੀ ਹੈ ਜੀ।
ਹੂੰ ਕਿੰਨਾ ਟਾਈਮ ਲਊ? ਪੰਦਰਾਂ ਦਿਨ ਬਾਕੀ।
ਹਾਂਜੀ ਹਾਂਜੀ, ਠੰਡੀ ਸੀਲ ਆ ਬਾਈ ਜੀ, ਜਿਵੇਂ ਮਰਜ਼ੀ ਹੱਥ ਤੋਂ ਮਾਰੀ ਚੱਲੋ, ਹਵਾਨਾ ਹਜੇ ਬਥੇਰਾ ਕਰੂ।
ਠੀਕ ਠੀਕ ਹੈ ਠੀਕ ਹੈ ਠੀਕ ਹੈ। ਅੱਛਾ, ਸੀਮਨ ਦੀ ਡਿਟੇਲ ਇਹਦੀ ਹੈ ਆਪਣੇ ਕੋਲ?
ਇਹਦੀ ਡਿਟੇਲ ਹੈਗੀ ਆ ਬਾਈ ਜੀ, ਇਹ ਟੈਸਨ ਦੀ ਖੁਦ ਆ ਬਾਈ ਜੀ, ਤੇ ਇਹਦੇ ਜੈਗ ਦਾ ਸੈਕਸਰ ਟੀਕਾ ਲੱਗਿਆ ਬਾਈ ਜੀ ਵੱਛੀ ਵਾਲਾ।
ਹੂੰ ਹੂੰ ਠੀਕ ਹੈ।
ਹਾਂਜੀ, ਰੇਟ ਵੀਰੇ ਫੋਨ ਤੇ ਕਰਾਂਗੇ।
ਰੇਟ ਇਹਦਾ ਕੀ ਰਹਿਣਾ ਰਾਜੂ ਬਾਈ? ਖੋਲਿਓ ਉਹਨੂੰ। ਦੋਸਤੋ ਬਾਈ ਕਹਿੰਦਾ ਵੀ ਟੈਸਨ ਬੁੱਲ ਦੀ ਹੈ, ਦੋ ਦੰਦ ਵੈੜ ਹੈ, ਪੰਦਰਾਂ ਦਿਨ ਬਾਕੀ ਹੈ। ਜੈਗ ਦਾ ਸੈਕਸਰ ਸੀਮਨ ਬਾਈ ਕਹਿੰਦਾ ਇਸ ਵੈੜ ਦੇ ਲੱਗਾ ਹੈ, ਨਰੋਈ ਫੁੱਲ ਹੈ, ਹਾਈਟ ਜਰਸੀ ਗਾਵਾਂ ਵਾਲੇ ਹਿਸਾਬ ਤੇ ਹਜੇ ਦੋ ਦੰਦ ਵੱਛੀ ਹੈ, ਕੱਦ ਕਾਠ ਹੋਰ ਕਰੂਗੀ, ਸੋਹਣੇ ਢਾਂਚੇ ਦੀ ਹੈ, ਥਣ ਚਾਰੇ ਹੀ ਸੋਹਣੇ ਆ, ਨਿਖੜਵੇਂ ਆ, ਥੋੜੀ ਜਿਹੀ ਭਲ ਜਿਹੜੀ ਉਹ ਹਵਾਨੇ ਦੇ ਉੱਤੇ ਦਿਸਦੀ ਆ, ਮਹਿਸੂਸ ਹੁੰਦੀ ਹੈ। ਹਜੇ ਪੰਦਰਾਂ ਦਿਨ ਬਾਈ ਕਹਿੰਦਾ ਵੀ ਇਹ ਲੈ ਸਕਦੀ ਹੈ ਸੂਣ ਦੇ ਵਿੱਚ। ਸੋ ਇਹਦਾ ਫੇਰ ਤੁਸੀਂ ਅੱਗੇ ਤੋਂ ਹਵਾਨਾ ਦੇਖ ਲਓ। ਥਣਾਂ 'ਚ ਹਜੇ ਕੋਈ ਜੋਸ਼ ਪਸਮਾ ਨਹੀਂ, ਕਿਉਂਕਿ ਹਜੇ ਪੰਦਰਾਂ ਦਿਨ ਬਾਕੀ ਹੈ। ਚੰਗੀ ਰੁੱਤ 'ਚ ਸੂਊਗੀ, ਠੰਡ ਪੂਰੀ ਆ ਜਾਣੀ ਆ ਪੰਦਰਾਂ ਦਿਨਾਂ ਨੂੰ ਰਾਤ ਵਾਲੀ। ਇਹ ਤੋਂ ਬਿਨਾਂ ਇੱਕ ਐਚ ਐਫ ਗਾਂ ਇਦੋਂ ਅੱਗੇ ਕਿੰਨਵਾਂ ਸੂਆ ਸੂਊਗੀ ਬਾਈ?
ਇਹ ਦੂਜਾ ਸੂਆ ਸੂੰਦੀ ਹੈ ਜੀ, ਇਹਦੇ ਦਸ ਦਿਨ ਬਾਕੀ ਹੈ ਜੀ।
ਕਿੰਨਾ ਟਾਈਮ ਬਾਕੀ ਹੈ ਇਹਦਾ? ਦਸ ਦਿਨ ਹਜੇ ਲੈ ਜੂਗੀ।
ਹਾਂਜੀ ਬਾਈ ਜੀ, ਇਹਦਾ ਰੇਟ ਵੀਰੇ ਫੋਨ ਤੇ ਕਰਾਂਗੇ।
ਰੇਟ ਇਹਦਾ ਬਾਈ?
ਦੂਜਾ ਸੂਆ ਜੀ, ਦੁੱਧ ਪਹਿਲਾਂ ਨੇ ਦਿੱਤਾ ਸੀ ਸਤਾਈ ਅਠਾਈ ਕਿਲੋ ਜੀ, ਠੰਡੀ ਸੀਲ ਆ ਬਾਈ ਜੀ।
ਹੂੰ ਠੀਕ ਠੀਕ ਹੈ, ਖੋਲੀ ਬਾਈ। ਸੋ ਦੋਸਤੋ ਦਿਨ ਹਜੇ ਇਹ ਵੀ ਲੈਂਦੀ ਹੈ ਸੂਣ ਚ।
ਹਵਾਨਾ ਤੁਸੀਂ ਬੈਕ ਸਾਈਡ ਤੋਂ ਵੀ ਇਹਦਾ ਦੇਖ ਲਓ, ਚੰਗਾ ਹਵਾਨਾ ਦਿਸਦਾ। ਨਰੋਏ ਸਰੀਰ ਦੀ ਹੈ, ਨਰੋਆ ਢਾਂਚਾ ਹੈ, ਘਰੇ ਦੁੱਧ ਚੋਣ ਵਾਲੀ ਗਾਂ। ਥਣ ਇਹਦਾ ਵੀ ਹੱਥੀਂ ਚੁਆਈ ਵਾਲਾ, ਪਰ ਅਜੇ ਦਿਨ ਲੈਂਦੀ ਕਰਕੇ ਥਣਾਂ 'ਚ ਇਹਦੇ ਵੀ ਕੋਈ ਬਹੁਤਾ ਪਸਮਾ ਜਾਂ ਜੋਸ਼ ਉਵੇਂ ਨਹੀਂ ਹੈ, ਕਿਉਂਕਿ ਅਜੇ ਕੱਚੀ ਹੈ ਗਾਂ। ਹੋਰ ਘੁਮਾ ਦਿਓ ਬਈ, ਇੱਧਰ ਹੀ ਮੋੜ ਲਿਓ ਵਾਪਸ। ਸੋ ਇਹਦਾ ਫੇਸ ਤੁਸੀਂ ਦੇਖ ਸਕਦੇ ਹੋ, ਟੋਕੇ ਵੱਲ ਨੂੰ ਲੈ ਜਾਓ ਬਈ ਅੱਗੇ ਨੂੰ। ਸੋ ਢਾਂਚਾ ਫੇਰ ਦੇਖੋ, ਚੰਗੀ ਤਿਆਰ ਹੋਊਗੀ ਇਹ, ਹਜੇ ਦਿਨ ਲੈਂਦੀ ਹੈ ਗਾਂ। ਲੈ ਆਓ ਬਈ ਵਾਪਸ। ਸੋ ਸਟਰਕਚਰ ਇਹਦਾ ਤੁਸੀਂ ਹੁਣ ਵੀਡੀਓ 'ਚੋਂ ਵਧੀਆ ਦੇਖ ਰਹੇ ਹੋ। ਇਹ ਤੋਂ ਅੱਗੇ ਇੱਕ ਵੈੜ ਤੁਹਾਨੂੰ ਦਿਖਾਉਣਾ ਦੋਸਤੋ, ਇਹਦੀ ਬੜੀ ਸੋਹਣੀ ਤਿਆਰੀ ਇਹ ਵੈੜ ਫੜ ਰਹੀ ਹੈ, ਲੱਤਾਂ ਖੋਲ ਕੇ ਹੀ ਖੜਦੀ ਹੈ, ਹਵਾਨਾ ਫਿਕਸ ਜਿਹਾ।
ਇਹ ਵੀਰੇ ਪਹਿਲਣ ਆ ਜੀ।
ਠੀਕ ਹੈ, ਇਹ ਕਿੰਨੇ ਕੁ ਦਿਨ ਲੈ ਜੂਸੀ?
ਇਹ ਦੋ ਦੰਦ ਆ ਜੀ, ਇਹਦੇ ਦਿਨ ਪੰਦਰਾਂ ਪਏ ਆ ਜੀ।
ਪੰਦਰਾਂ ਦਿਨ ਬਾਕੀ ਦੋਸਤੋ ਤੇ ਦੋ ਦੰਦ। ਹਵਾਨਾ ਦੇਖੋ, ਖੜਨੀ ਖੁੜਨੀ ਤੋਂ ਲੱਗਦਾ ਵੀ ਪੂਰਾ ਹੀ ਖੋਲੂਗੀ ਹਵਾਨਾ ਜਿਹੜਾ ਪੱਟਾਂ ਦੇ ਸੰਨ ਚੋਂ। ਇਹਦਾ ਵੀ ਸੀਮਨ ਬਾਈ ਕੋਲ ਲਿਖਿਆ ਹੋਇਆ, ਕਿਹੜੇ ਸੀਮਨ ਦੀ ਹੈ ਬਾਈ?
ਇਹ ਸਟੋਕੀ ਦੀ ਆ ਬਾਈ ਜੀ ਖੁਦ ਜੀ।
ਠੀਕ ਹੈ, ਗੱਭਣ ਕਿਹੜੇ ਤੋਂ ਹੈ?
ਹਾਂਜੀ, ਇਹ ਸਟੋਕੀ ਦੀ ਬਾਈ ਜੀ ਖੁਦ ਆ ਜੀ।
ਹੂੰ,
ਇਹਦੇ ਸਪੈਕ ਦਾ ਸੈਕਸਰ ਟੀਕਾ ਲੱਗਿਆ ਬਾਈ।
ਖੋਲੀ। ਸੋ ਹਵਾਨਾ ਇਹਦਾ ਵੀ ਤੁਸੀਂ ਦੇਖ ਸਕਦੇ ਹੋ, ਥਣ ਬਹੁਤ ਸੋਹਣਾ ਰੱਖੂਗੀ, ਕੱਦ ਕਾਠ ਚੰਗਾ ਹੈ, ਦੋ ਦੰਦ ਵੱਛੀ। ਸੋ ਇਹਨੇ ਪਹਿਲਾ ਸੂਆ ਸੂਣਾ, ਦਿਨ ਹਜੇ ਇਹ ਵੀ ਪੰਦਰਾਂ ਲੈਂਦੀ ਹੈ। ਨਰੋਈ ਵਹਿੜ ਆ ਦੱਸੋ, ਪੂਰੇ ਖੁੱਲੇ ਡੁੱਲੇ ਢਾਂਚੇ ਦੀ। ਜਿਹੜਾ ਤੋਰ ਹੈ ਪਸ਼ੂ ਦੀ, ਉਹਦੇ ਤੋਂ ਜੱਜਮੈਂਟ ਥੋੜੀ ਹੁੰਦੀ ਹੈ ਵੀ ਹਵਾਨਾ ਰੱਖੂਗੀ ਪੱਟਾਂ ਦੇ ਸੰਨ 'ਚ ਤੇ ਪੂਰਾ ਹੀ ਖੋਲੂਗੀ। ਅਡਰ ਜਿਹੜਾ ਉਹ ਜਿਵੇਂ ਆਮ ਤੁਸੀਂ ਵਹਿੜਾਂ ਦੇਖਦੇ ਹੋ ਚੰਗੇ ਫਿਕਸ ਜੇ ਹਵਾਨੇ ਦੀਆਂ, ਤਾਂ ਉਵੇਂ ਦਾ ਹਵਾਨਾ ਇਹਦਾ ਬਣੂਗਾ। ਇਹਦਾ ਰੁੱਖ ਹੁਣੀ ਜਿਹੜਾ ਆਪਾਂ ਨੂੰ ਸਮਝ ਆ ਰਿਹਾ। ਬੜੀ ਜ਼ਬਰਦਸਤ ਲੁੱਕ ਦੋਸਤੋ ਇਸ ਵਹਿੜ ਦੀ ਦਿੰਦੀ ਹੈ ਬਾਈ। ਇਹਦਾ ਹੀ ਪੂਛ ਫੜ ਲਿਓ ਮਾੜੀ। ਹਵਾਨਾ ਦੇਖੋ, ਕੱਟ ਵਾਲਾ ਹਵਾਨਾ ਹੋਊਗਾ ਤੇ ਖੁੱਚਾਂ ਤੋਂ ਲਗਭਗ ਇੱਕ ਫੁੱਟ ਉੱਚਾ ਹੈ ਮਗਰਲੇ ਗੋਡਿਆਂ ਤੋਂ, ਤੇ ਇੱਥੇ ਹੀ ਟਾਈਟ ਕਰ ਜਾਣਾ ਜਿੰਨਾ ਵੀ ਇਹ ਬਣਾਊਗੀ। ਤੁਸੀਂ ਇਹਨੂੰ ਦੇਖੋਗੇ ਜਦੋਂ ਵੀ ਖੜੂਗੀ ਥੱਲੋਂ ਪੈਰ ਇੰਨੇ ਹੀ ਖੋਲੂਗੀ। ਇਹ ਤੋਂ ਅੱਗੇ ਇੱਕ ਹੋਰ ਗਾਂ, ਇਹ ਸੂਈਆਂ ਸਵਾਈਆਂ ਦੋ ਗਾਵਾਂ ਹੈ।
ਇਹ ਦੂਜਾ ਸੂਆ ਜੀ, ਇਹਨੂੰ ਚਾਰ ਦਿਨ ਹੋ ਗਏ ਜੀ ਅੱਜ ਸੂਈ ਨੂੰ।
ਹੂੰ, ਠੀਕ ਹੈ,
ਇਹਦੇ ਇਸ ਟਾਈਮ ਤੇਈ ਕਿਲੋ ਬਾਈ ਕਿਲੋ ਬੋਲਾ ਤਿਆਰ ਆ ਜੀ। ਕੋਈ ਬੰਦਾ ਦੋ ਡੰਗ ਚਵਾਈ ਕਰਕੇ ਲਿਆ ਸਕਦਾ ਜੀ।
ਠੀਕ ਹੈ ਬੱਚਾ, ਠੀਕ ਹੈ ਬੱਚਾ ਇਹਦੇ ਨਾਲ ਬੱਚਾ ਵੱਛੀ ਇਹਦੇ ਨਾਲ।
ਬੱਚਾ ਵੱਛੀ ਹੈ ਜੀ, ਸੈਕਸਰ ਦੀ ਵੱਛੀ ਹੈ ਜੀ।
ਠੀਕ ਹੈ, ਰੇਟ ਇਹਦਾ ਕੀ ਰਹਿਣਾ ਬਾਈ?
ਇਹਦਾ ਰੇਟ ਬਾਈ ਜੀ ਫੋਨ ਤੇ ਹੀ ਸਾਰਿਆਂ ਦਾ ਕਰਾਂਗੇ।
ਸਾਰਿਆਂ ਦੇ ਫੋਨ ਤੇ ਰਹਿਣਾ? ਓਕੇ।
ਹਾਂਜੀ ਹਾਂਜੀ।
ਸੋ ਦੋਸਤੋ ਸਾਰੀਆਂ ਗਾਵਾਂ ਦਾ ਰੇਟ ਫੋਨ ਤੇ ਹੀ ਹੈ। ਵਪਾਰ ਦਾ ਕੰਮ ਹੈ ਤੇ ਵਿਕਰੀ ਵਾਲੇ ਪਸ਼ੂ ਬਾਈ ਕੋਲ ਆਉਂਦੇ ਰਹਿੰਦੇ ਆ ਤੇ ਕਈ ਵਪਾਰੀ ਭਰਾ ਅੱਗੇ ਲੈ ਜਾਂਦੇ ਆ। ਸੋ ਇਹ ਪੜਦਾ ਹੁੰਦਾ।
ਦੁੱਧ ਸਤਾਈ ਅਠਾਈ ਕਿਲੋ ਬਾਈ ਆਮ ਦਊ ਨਾਰਮਲ ਸੇਵਾ ਤੇ।
ਠੀਕ ਹੈ, ਉਧਰ ਨੂੰ ਲੈ ਜਾਓ ਟੋਕੇ ਵੱਲ ਨੂੰ। ਸੋ ਦੋਸਤੋ ਸਤਾਈ ਅਠਾਈ ਕਿਲੋ ਦੁੱਧ ਬਾਈ ਕਹਿੰਦਾ ਦਿਓ। ਮੈਂ ਜੋ ਚੀਜ਼ ਦੇਖ ਰਿਹਾ ਦੋਸਤੋ, ਹੱਥੀਂ ਚੁਆਈ ਵਾਲਾ ਥਣ ਹੈ ਤੇ ਹਵਾਨਾ ਇਹਦਾ ਵੀ ਖੁੱਚਾਂ ਤੋਂ ਉੱਤੇ ਹੀ ਹੈ। ਦੇਖੋ ਹਵਾਨਾ ਇਹਦਾ, ਸੋ ਢਾਂਚਾ ਇਹਦਾ ਤੁਸੀਂ ਦੇਖ ਸਕਦੇ ਹੋ। ਇਹ ਰੁੱਖ ਹੈ ਇਹਦੇ ਹਵਾਨੇ ਦਾ ਹੁਣ ਦਾ।
ਸੋ ਅੱਛਾ, ਸੋ ਸੋ ਸੀਲ ਸ਼ਰੀਫ ਹੈ ਇਸ।
ਐਂ ਬਹਿ ਜਾਓ ਭਲਾ ਬਾਈ, ਦੋਨੇ ਪਾਸੇ ਭਲਾ ਬਹਿ ਕੇ ਧਾਰਾ ਮਾਰ ਲਓ।
ਠੀਕ ਹੈ, ਬੱਚਾ ਲਾ ਲਓ ਜੀ ਬਾਅਦ 'ਚ। ਸੋ ਇਹ ਤੁਸੀਂ ਇਹਦਾ ਹਵਾਨਾ ਦੇਖ ਸਕਦੇ ਹੋ। ਇਹ ਤੋਂ ਅੱਗੇ ਦੋਸਤੋ ਤੁਹਾਨੂੰ ਇੱਕ ਹੋਰ ਵੈੜ ਦਿਖਾਉਣੀ ਆ। ਪਹਿਲਾਂ ਇਹਦੇ ਥਣ ਜ਼ਰੂਰ ਦੇਖਿਓ, ਤੁਹਾਨੂੰ ਪਸੰਦ ਆਊ ਇਹ ਵੈੜ। ਇਹਦੇ ਨਾਲ ਬੱਚਾ ਵੱਛੀ ਹੈ। ਇਹ ਤੋਂ ਅੱਗੇ ਬਾਈ ਲਾਸਟ ਉੱਤੇ ਜਿਹੜੀ ਵੈੜ,
ਇਹ ਪਹਿਲਾ ਸੂਆ ਬੱਚੀ ਹੈ ਜੀ, ਚਾਰ ਦੰਦ ਜੀ।
ਕਿੰਨਾ ਚਿਰ ਹੋ ਗਿਆ ਅੱਜ ਸੂਈ ਨੂੰ?
ਇਹਨੂੰ ਸੂਈ ਨੂੰ ਤੀਜਾ ਦੇਣਾ ਜੀ।
ਠੀਕ ਹੈ, ਠੀਕ ਹੈ,
ਬੱਚੀ ਇਹਦੇ ਮਗਰ ਆ ਬਾਈ ਜੀ। ਇਹਦੇ ਥੱਲੇ ਪੰਦਰਾਂ ਕਿਲੋ ਬੋਲਾ ਇਸ ਟਾਈਮ ਤਿਆਰ ਆ ਜੀ।
ਠੀਕ ਹੈ। ਸੋ ਦੋਸਤੋ ਦੋਨਾਂ ਗਾਵਾਂ ਨਾਲ ਬੱਚੇ ਵੱਛੀਆਂ ਹੈ।
ਹਾਂਜੀ,
ਇਹ ਬਿਲਕੁਲ ਤਾਜੀ ਸੂਈ ਵੀ ਗਾਂ ਹੁਣ ਤੁਸੀਂ ਦੇਖ ਰਹੇ ਹੋ, ਤਿੰਨ ਦੋ ਤਿੰਨ ਦਿਨ ਹੋਏ ਆ ਸੂਈ ਨੂੰ। ਹਵਾਨਾ ਠੀਕ ਹੈ, ਪੋਲੀ ਚਵਾਈ ਦੀ ਹੋਊਗੀ, ਥਣ ਦਾ ਸਾਈਜ਼ ਇਦਾਂ ਦਾ।
ਜੇਰ ਜੂਰ ਦੀ ਬਾਈ ਜੀ ਇੱਕ ਨੰਬਰ। ਹਾਂਜੀ ਹਾਂਜੀ।
ਵੀਰੇ ਸਿੰਡੀਕੇਟ ਵੱਲ ਨੂੰ ਲਿਜਾਇਓ, ਲੰਬੀ ਥੋੜੀ।
ਆ ਜਾ ਪੁੱਤ, ਮਾੜਾ ਜਿਹਾ ਬੱਚਿਆਂ ਦੀਆਂ ਕਰਦੀਆਂ ਵੀਰੇ।
ਕੋਈ ਨਹੀਂ। ਸੋ ਬੱਚੇ ਦੀ ਖਿੱਚ ਪਸ਼ੂ ਨੂੰ ਹੁੰਦੀ ਹੈ। ਹਵਾਨਾ ਚੰਗਾ ਤਣਿਆ ਹੋਇਆ ਇਹਦਾ, ਕਮਾਲ ਆ ਬਾਈ। ਸੋ ਇਹ ਨਗ ਅੱਜ ਦੀ ਵੀਡੀਓ ਦੇ ਜਿਹੜੇ ਵਿਕਾਊ ਹੈ ਉਹ ਹੈਗੇ ਆ ਪੰਜ, ਪੰਜੇ ਤੋਰ ਕੇ ਦਿਖਾਤੇ ਆ, ਪੰਜਾਂ ਦੀ ਡਿਟੇਲ ਬਾਈ ਨੇ ਦੱਸਤੀ ਹੈ। ਇਸ ਜਾਣਕਾਰੀ ਦੇ ਹਿਸਾਬ ਨਾਲ ਤੁਸੀਂ ਆ ਕੇ ਪਸ਼ੂ ਪਾਸ ਕਰਨਾ ਹੋਊਗਾ। ਰੇਟ ਇਹਨਾਂ ਪਸ਼ੂਆਂ ਦੇ ਫੋਨ ਦੇ ਉੱਤੇ ਹੈ। ਇਸ ਵਾਰ ਪਹਿਲੀ ਵੀਡੀਓ ਹੈ, ਚੰਗਾ ਰਿਸਪੌਂਸ ਇਸ ਭਰਾ ਨੂੰ ਆਇਆ ਤਾਂ ਕੋਸ਼ਿਸ਼ ਕਰਾਂਗੇ ਆਉਣ ਵਾਲੀਆਂ ਵੀਡੀਓ 'ਚ ਰੇਟ ਵੀ ਬਾਈ ਤੋਂ ਕਰਵਾ ਦਿਆ ਕਰਾਂਗੇ ਤੇ ਪਸ਼ੂ ਵੀ ਤੁਹਾਨੂੰ ਇੱਥੋਂ ਦਿਖਾਉਂਦੇ ਰਵਾਂਗੇ। ਧੰਨਵਾਦ ਇਸ ਵੀਡੀਓ ਨੂੰ ਦੇਖਣ ਵਾਸਤੇ। ਨਗ ਟੋਟਲ ਪੰਜ ਹੀ ਸੀਗੇ। ਬਹੁਤ ਮਿਹਰਬਾਨੀ ਦੋਸਤੋ।